ਬਹੁਤ ਧੰਨਵਾਦ ਮਾਸਟਰ ਕੁਲਵਿੰਦਰ ਸਿੰਘ ਜੀ ਦਾ, ਬਹੁਤ ਧੰਨਵਾਦ ਪ੍ਰਿੰਸੀਪਲ ਪ੍ਰਭਜੋਤ ਸਿੰਘ ਜੀ ਦਾ, ਬਹੁਤ ਧੰਨਵਾਦ ਸਮੁੱਚੀ ਗਿੱਲ ਫੈਮਿਲੀ, ਗਿੱਲ ਪਰਿਵਾਰ ਦਾ, ਜਿਨ੍ਹਾਂ ਬਾਰੇ ਤਾਰੁਫ਼ ਕਰਾਇਆ ਗਿਆ ਕੁਲਵਿੰਦਰ ਸਿੰਘ ਜੀ ਵੱਲੋਂ। ਬੱਚੋ, ਅੱਜ ਛੇਵੀਂ ਤੋਂ ਬਾਰ੍ਹਵੀਂ ਤੱਕ ਦੀਆਂ ਉਹਨਾਂ ਪਹਿਲਾ, ਦੂਜਾ, ਤੀਜਾ ਸਥਾਨ ਲੈਣ ਵਾਲੀਆਂ ਵਿਦਿਆਰਥਣਾਂ ਦਾ ਸਨਮਾਨ ਕਰਨ ਆਈਆਂ ਨੇ ਸ਼ਖਸੀਅਤਾਂ। ਇਹ ਤੁਹਾਡਾ ਸਨਮਾਨ ਕਰਨ ਆਈਆਂ ਨੇ। ਪਹਿਲਾ, ਦੂਜਾ, ਤੀਜਾ ਸਥਾਨ ਲੈਣ ਵਾਲੇ ਜਿਹੜੇ ਬੱਚੇ ਆ ਛੇਵੀਂ ਤੋਂ ਬਾਰ੍ਹਵੀਂ ਤੱਕ, ਕਿਉਂ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਤੇ ਕਿਉਂ ਉਹਨਾਂ ਨੇ ਪਹਿਲਾ, ਦੂਜਾ, ਤੀਜਾ ਸਥਾਨ ਲਿਆ? ਕਿਉਂਕਿ ਧਿਆਨ ਨਾਲ ਪੜ੍ਹੇ ਸੀ। ਬੱਚੋ, ਤੁਸੀਂ ਧਿਆਨ ਨਾਲ ਪੜ੍ਹੋਗੇ ਤਾਂ ਅਗਲੀ ਵਾਰ ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਨੂੰ ਕੋਈ ਕੈਂਟਰ ਜਾਂ ਟਰੱਕ ਭਰ ਕੇ ਲਿਆਉਣਾ ਪਵੇ, ਇੰਨੀ ਮਿਹਨਤ ਕਰਨੀ ਹੈ। ਤੁਸੀਂ ਕਰੋਗੇ? ਵਾਹ, ਗੁੱਡ, ਬਹੁਤ ਵਧੀਆ ਲੱਗਾ। ਮੈਂ ਜਦੋਂ ਐਂਟਰ ਹੋਇਆ ਨਾ ਸਕੂਲ 'ਚ, ਤਾਂ ਬੇਟੀ ਪ੍ਰਭਜੀਤ ਉਹ ਇੰਟੈਲੀਜੈਂਸੀ ਦੇ ਵਿਸ਼ੇ ਤੇ ਬੋਲ ਰਹੀ ਸੀ, ਉਹਦੀ ਪੇਸ਼ਕਾਰੀ ਬਾਕਮਾਲ ਸੀ। ਉਹ ਬੇਟੀ ਦੇ ਨਾਂ ਦੀ ਤਾੜੀ ਜ਼ਰੂਰ ਬੋਲਦੇ ਨੂੰ। ਤੁਸੀਂ ਸਾਰੇ ਇੰਟੈਲੀਜੈਂਟ ਹੋ, ਪਰ ਬੱਚੇ ਸੁਣੋ, ਜਿਹੜੀਆਂ ਮੇਰੀਆਂ ਧੀਆਂ ਦਾ ਧਿਆਨ ਉਖੜ ਰਿਹਾ ਨਾ, ਮੈਂ ਪਹਿਲੇ ਦੱਸਦਾ, ਗਿਆਨੀ ਸੰਤ ਸਿੰਘ ਮਸਕੀਨ ਕਹਿੰਦੇ ਨੇ, ਤੁਹਾਡਾ ਧਿਆਨ ਤੁਹਾਡੀਆਂ ਅੱਖਾਂ ਦੇ ਨਾਲ ਹੈ ਤਾਂ ਅੱਖਾਂ ਕੰਮ ਕਰ ਪਾ ਰਹੀਆਂ ਨੇ, ਤੁਹਾਡਾ ਧਿਆਨ ਤੁਹਾਡੇ ਕੰਨਾਂ ਦੇ ਨਾਲ ਹੈ ਤਾਂ ਤੁਹਾਡੇ ਕੰਨ ਸਹੀ ਕੰਮ ਕਰ ਪਾ ਰਹੇ ਨੇ। ਕੋਲ ਬੈਠੇ ਕਹਿੰਦੇ ਨਾ, ਦੁਬਾਰਾ ਗੱਲ ਕਰੀਂ, ਮੇਰਾ ਧਿਆਨ ਉਖੜ ਗਿਆ ਸੀ। ਕੰਨ ਤਾਂ ਸੁਣ ਰਹੇ ਨੇ, ਸਕੂਲ ਤੋਂ ਅਗਾਂਹ ਜਾ ਕੇ ਉਹ ਦਰਵਾਜ਼ਾ ਪਿੱਛੇ ਰਹਿ ਗਿਆ, ਅੱਖਾਂ ਦੇਖ ਰਹੀਆਂ ਪਰ ਧਿਆਨ ਉਖੜ ਗਿਆ। ਜੇ ਧਿਆਨ ਨਾਲ ਪੜ੍ਹੋਗੇ ਤਾਂ ਤੁਸੀਂ ਵੀ ਪਹਿਲਾ, ਦੂਜਾ, ਤੀਜਾ ਸਥਾਨ ਲਓਗੇ। ਸਾਡੇ ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਬਾਰੇ ਪਹਿਲਾਂ ਬਹੁਤ ਵਾਰੀ ਦੱਸਿਆ ਜਾ ਚੁੱਕਾ ਹੈ, ਪਰ ਫਿਰ ਵੀ ਮੈਂ ਨਾ ਜਿਹੜੇ ਸਾਡੇ ਮਹਿਮਾਨ ਆਏ ਨੇ ਉਹਨਾਂ ਦੇ ਵੀ ਧਿਆਨ 'ਚ ਲਿਆਉਣਾ ਹੈ। ਜਿਹੜੇ ਬੱਚੇ ਨਵੇਂ ਆਏ ਨੇ, ਤੁਹਾਡੇ ਸਟਾਫ 'ਚ ਨਵੇਂ ਆਏ ਨੇ, ਜਿਹੜੇ ਹੋਰ ਪਤਵੰਤੇ ਨੇ, ਉਹਨਾਂ ਸਾਰਿਆਂ ਦੇ ਮੈਂ ਧਿਆਨ 'ਚ ਲਿਆ ਦਿਆਂ ਕਿ ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਗੈਰ ਸਿਆਸੀ ਸੰਸਥਾ ਹੈ। ਇਹਦਾ ਕੰਮ ਸਿਰਫ ਤੇ ਸਿਰਫ ਵਿੱਦਿਅਕ ਖੇਤਰ ਦੇ ਵਿੱਚ ਬੱਚਿਆਂ ਨੂੰ ਉਤਸ਼ਾਹਤ ਕਰਨਾ ਹੈ ਤੇ ਵਿੱਦਿਅਕ ਖੇਤਰ ਵੀ ਸਿਰਫ ਤੇ ਸਿਰਫ ਸਰਕਾਰੀ ਸਕੂਲਾਂ 'ਚ। ਠੀਕ, ਪੰਜ ਸੌ ਦੇ ਕਰੀਬ ਪ੍ਰੋਗਰਾਮ ਹੋ ਚੁੱਕੇ ਨੇ ਸੁਸਾਇਟੀ ਵੱਲੋਂ ਤੇ ਮੇਰੀ ਕਿਤੇ ਵੀ ਗੈਰ ਹਾਜ਼ਰੀ ਨਹੀਂ, ਮੈਂ ਹਰ ਜਗ੍ਹਾ ਪਹੁੰਚਿਆ।
ਕਿਉਂ ਪਹੁੰਚਿਆ? ਕਿਉਂਕਿ ਬਚਪਨ ਤੋਂ ਜਵਾਨੀ ਦੀ ਦਹਲੀਜ਼ ਤੇ ਕਦਮ ਰੱਖ ਰਹੇ ਹੋ ਤੁਸੀਂ। ਇਸ ਉਮਰ ਨੂੰ ਕਹਿੰਦੇ ਨੇ ਇਮੋਸ਼ਨਲ ਏਜ, ਪੰਜਾਬੀ ਚ ਇਹਨੂੰ ਕਹਿੰਦੇ ਨੇ ਜਜ਼ਬਾਤੀ ਉਮਰ। ਇਸ ਉਮਰ ਦੇ ਵਿੱਚ ਤੁਹਾਨੂੰ ਨੈਤਿਕਤਾ ਦਾ ਪਾਠ ਪੜ੍ਹਾਉਣਾ ਜ਼ਰੂਰੀ ਹੈ। ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਬਹੁਤ ਵਧੀਆ ਸੇਵਾਵਾਂ ਨਿਭਾ ਰਹੀ ਹੈ। ਮੈਂ ਪਹਿਲਾਂ ਦੱਸਾਂ, ਮਾਸਟਰ ਸੋਮਨਾਥ ਜੀ ਇੱਕ ਵਾਰੀ ਖੜੇ ਹੋ ਜਾਓ, ਮਾਸਟਰ ਕੁਲਵੰਤ ਸਿੰਘ ਚਾਨੀ ਜੀ, ਇਹ ਦੋ ਗਵਰਨਮੈਂਟ ਟੀਚਰ, ਤੀਜੇ ਇਹਨਾਂ ਦੇ ਸਾਥੀ ਮਾਸਟਰ ਅਸ਼ੋਕ ਕੌਸ਼ਲ ਜੀ, ਉਹ ਵੀ ਸਰਕਾਰੀ ਅਧਿਆਪਕ ਦੇ ਤੌਰ ਤੇ ਰਿਟਾਇਰ ਹੋਏ ਨੇ। ਇਹਨਾਂ ਦੇ ਕੋਈ ਫੈਕਟਰੀਆਂ ਕਾਰਖਾਨੇ ਨਹੀਂ ਚੱਲਦੇ, ਕੋਈ ਪੈਟਰੋਲ ਪੰਪ ਜਾਂ ਟਰਾਂਸਫਰ ਟਰਾਂਸਪੋਰਟਾਂ ਨਹੀਂ ਚੱਲਦੀਆਂ, ਕੋਈ ਇਹਨਾਂ ਦੇ ਸ਼ੋਰੂਮਾਂ ਦੇ ਠੇਕੇ ਨਹੀਂ ਆਉਂਦੇ ਜਾਂ ਜ਼ਮੀਨ ਦੇ ਠੇਕੇ ਨਹੀਂ ਆਉਂਦੇ। ਸੋਚ ਉੱਚੀ ਹੈ। ਪੈਨਸ਼ਨ ਤੇ ਗੁਜ਼ਾਰਾ ਕਰਨ ਦੇ ਬਾਵਜੂਦ ਇਹ ਚਾਹੁੰਦੇ ਸੀ ਕਿ ਆਪਾਂ ਸਰਕਾਰੀ ਸਕੂਲਾਂ ਚੋਂ ਰਿਟਾਇਰ ਹੋਏ ਹਾਂ ਤੇ ਸਰਕਾਰੀ ਸਕੂਲਾਂ ਲਈ ਕੁਝ ਕਰੀਏ, ਤਾਂ ਬਹੁਤ ਸਾਰੇ ਬੱਚੇ ਅਡਾਪਟ ਕੀਤੇ ਜਾ ਚੁੱਕੇ ਨੇ। ਤੁਹਾਡੇ ਸਕੂਲ ਦੀ ਪ੍ਰਿੰਸੀਪਲ ਪ੍ਰਭਜੋਤ ਸਿੰਘ ਜੀ ਖੁਦ ਉਹਦੇ ਬਾਰੇ ਦੱਸਣਗੇ। ਲੜਕੀ ਹਰਕਰਨ ਕੌਰ ਪਲੱਸ ਟੂ ਚੋਂ ਟੌਪ ਕੀਤਾ ਤੇ ਹੁਣ ਉਹ ਕਹਿੰਦੀ ਮੈਂ ਜੱਜ ਬਣਨਾ। ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਨੇ ਉਸ ਬੇਟੀ ਨੂੰ ਅਡਾਪਟ ਕੀਤਾ ਕਿ ਸਾਰਾ ਖਰਚਾ ਅਸੀਂ ਕਰਾਂਗੇ, ਪਰ ਸ਼ਰਤ ਕੀ ਸੀ? ਜਿਵੇਂ ਪਲੱਸ ਟੂ ਚੋਂ ਟੌਪ ਕੀਤਾ, ਉਵੇਂ ਅੱਠ ਸਮੈਸਟਰ ਹੁੰਦੇ ਨੇ ਜੱਜ ਬਣਨ ਲਈ, ਤੇ ਉਹਨਾਂ ਦੇ ਵਿੱਚੋਂ ਵੀ ਟੌਪ ਕਰਨਾ ਪਊਗਾ। ਅੱਠ ਹੋ ਗਏ ਨੇ, ਅੱਠਵਾਂ ਚੱਲ ਰਿਹਾ, ਸੱਤਾਂ ਚੋਂ ਬੇਟੇ ਉਹਨੇ ਟੌਪ ਕੀਤਾ ਹਰਕਰਨ ਨੇ, ਜਿਹੜੀ ਤੁਹਾਡੇ ਨਾਲ ਪੜ੍ਹਦੀ ਰਹੀ ਹੈ। ਟੌਪ ਕੀਤਾ ਉਹਨੇ, ਜਿਹੜੀ ਤੁਹਾਡੇ ਨਾਲ ਪੜ੍ਹਦੀ ਰਹੀ ਹੈ। ਸੋ ਬੱਚਿਓ, ਵਧੀਆ ਪੜ੍ਹਨਾ ਜ਼ਰੂਰੀ ਹੈ। ਪੜ੍ਹਨਾ ਜਿਹੜੀਆਂ ਕੱਲ ਤੇ ਪਰਸੋਂ ਦੀਆਂ ਦੋ ਦਿਨਾਂ ਦੀਆਂ ਅਖਬਾਰਾਂ ਦੀਆਂ ਖਬਰਾਂ ਨਾ, ਬੜਾ ਦੁਖੀ ਕਰ ਰਹੀਆਂ ਨੇ। ਮੈਂ ਜਾਣਬੁੱਝ ਕੇ ਸ਼ਹਿਰ ਜਾਂ ਪਿੰਡ ਦਾ ਨਾਂ ਨਹੀਂ ਲੈ ਰਿਹਾ। ਇੱਕ ਜਗ੍ਹਾ ਕਹਿੰਦੇ ਬਰਾਤ ਆਉਂਦੀ ਹੈ ਤੇ ਸਾਰੇ ਬਰਾਤੀ ਭੰਗੜੇ ਪਾਉਂਦੇ ਆਉਂਦੇ ਨੇ ਤੇ ਕੁੜੀ ਵਾਲੇ ਆਉਂਦੇ ਨਹੀਂ। ਆਪਣੇ ਨੇੜੇ ਦੀ ਹੈ ਘਟਨਾ, ਜਿਹੜੇ ਅਖਬਾਰਾਂ ਪੜ੍ਹਦੇ ਨੇ ਤੁਹਾਨੂੰ ਪਤਾ ਲੱਗ ਗਿਆ ਹੋਣਾ। ਇੱਕ ਜਗ੍ਹਾ ਕੁੜੀ ਵਾਲੇ ਉਡੀਕ ਰਹੇ ਨੇ ਤੇ ਮੁੰਡਾ ਕਹਿੰਦਾ ਵੀ ਪਹਿਲਾਂ ਕਰੇਟਾ ਗੱਡੀ ਦੀਆਂ ਚਾਬੀਆਂ ਮੈਨੂੰ ਦਿਓ, ਫੇਰ ਆਉਂਗਾ ਮੈਂ। ਕਿੰਨੀਆਂ ਦੁਖਦਾਇਕ ਗੱਲਾਂ ਨੇ। ਅੱਜ ਦੀ ਅਖਬਾਰ ਦੀ ਖਬਰ ਹੈ ਪਰ ਪਹਿਲੇ ਦਿਨ ਕੁੜੀ ਵਿਆਹੀ ਆਈ ਹੈ ਤੇ ਅਗਲੇ ਦਿਨ ਕੁੜੀ ਗਾਇਬ ਹੋ ਗਈ। ਉਹ ਕਿੱਧਰ ਨੂੰ ਜਾ ਰਿਹਾ ਸਾਡਾ ਸਮਾਜ? ਪਿੰਡ ਦੀ ਧੀ ਸਾਰੇ ਪਿੰਡ ਦੀ ਸਾਂਝੀ ਇੱਜ਼ਤ, ਪਿੰਡ ਦੀ ਭੈਣ ਸਾਰੇ ਪਿੰਡ ਦੀ ਸਾਂਝੀ ਭੈਣ, ਸਾਡੀ ਪਿਤਾ ਪੁਰਖੀ ਵਿਰਾਸਤ। ਪਰ ਮੈਂ ਦੇਖਦਾ ਸੁਬਾਹ ਜਦੋਂ ਮਾਰਨਿੰਗ ਵਾਕ ਤੋਂ ਆਉਣਾ ਨਾ ਮੈਂ, ਉਦੋਂ ਤੁਹਾਡਾ ਸਕੂਲ ਦਾ ਟਾਈਮ ਹੁੰਦਾ, ਬੜੀਆਂ ਬੇਟੀਆਂ ਮੈਂ ਦੇਖਦਾ, ਬੜੀਆਂ ਗੁੱਡ ਮਾਰਨਿੰਗ ਕਹਿੰਦੀਆਂ ਨੇ, ਸਤਿ ਸ੍ਰੀ ਅਕਾਲ ਕਹਿੰਦੀਆਂ ਨੇ, ਨਮਸਕਾਰ ਕਹਿੰਦੀਆਂ ਨੇ, ਪਰ ਕੁਝ ਕੁ ਬੇਟੀਆਂ ਦੀਆਂ ਜਿਹੜੀਆਂ ਮੈਂ ਹਰਕਤਾਂ ਦੇਖਦਾ ਨਾ, ਮੈਨੂੰ ਦੁੱਖ ਹੁੰਦਾ।
ਕੌੜੀ ਗੱਲ ਆ, ਬਰਦਾਸ਼ਤ ਕਰ ਲਿਓ। ਮਾਪਿਆਂ ਨੂੰ ਫਿਕਰ ਹੁੰਦਾ ਆਪਣੀ ਔਲਾਦ ਦਾ। ਘਰ ਦੇ ਵਿੱਚ ਕਿਸੇ ਕਮਰੇ 'ਚ ਕੋਈ ਜਾਲਾ ਲੱਗਾ ਨਾ, ਤਾਂ ਜਿਹੜਾ ਪਰਿਵਾਰ ਪ੍ਰਤੀ ਚਿੰਤਤ ਹੈ ਉਹੀ ਜਾਲਾ ਲਾਊਗਾ, ਨਹੀਂ ਤਾਂ ਕਿੰਨੇ ਆਉਂਦੇ ਨੇ ਆਪਣੇ ਘਰ ਦੇ ਵਿੱਚ। ਸੰਭਲ ਜੋ, ਸੰਭਲ ਜੋ। ਬਚਪਨ ਤੋਂ ਜਵਾਨੀ ਦੀ ਦਹਿਲੀਜ਼ ਤੇ ਕਦਮ ਰੱਖਣ ਮੌਕੇ ਬੜੀ ਸਾਵਧਾਨੀ ਦੀ ਲੋੜ ਹੁੰਦੀ ਹੈ, ਬੜਾ ਸੰਭਲ ਸੰਭਲ ਕੇ ਕਦਮ ਰੱਖਣਾ ਪੈਂਦਾ। ਤੁਹਾਡੇ ਮਾਪਿਆਂ ਨੂੰ ਤੁਹਾਡੇ ਤੋਂ ਬਹੁਤ ਵੱਡੀਆਂ ਆਸਾਂ ਨੇ, ਤੁਹਾਡੇ ਅਧਿਆਪਕਾਂ ਨੂੰ ਤੁਹਾਡੇ ਤੋਂ ਬਹੁਤ ਵੱਡੀਆਂ ਆਸਾਂ ਨੇ, ਸਮਾਜ ਨੂੰ ਬਹੁਤ ਵੱਡੀਆਂ ਆਸਾਂ ਨੇ, ਦੇਸ਼ ਨੂੰ ਬਹੁਤ ਵੱਡੀਆਂ ਆਸਾਂ ਨੇ। ਸਾਰੇ ਇਹੀ ਚਾਹੁੰਦੇ ਨੇ ਤੰਦਰੁਸਤ ਸਮਾਜ ਦੀ ਸਿਰਜਣਾ ਹੋਵੇ, ਸਿਹਤਮੰਦ ਪੰਜਾਬ ਦੀ ਸਿਰਜਣਾ ਹੋਵੇ। ਪਰ ਬੱਚੋ ਧਿਆਨ ਦਿਓ, ਕਈ ਵਾਰੀ ਮੈਂ ਅਕਸਰ ਕਹਿੰਦਾ ਹੁੰਦਾ, ਮੈਂ ਦੁਹਰਾਉਣ ਲੱਗਾ, ਥੋੜਾ ਜਿਹਾ ਧਿਆਨ ਦਿਆ ਜੇ। ਪਿਆਰੇ ਬੱਚਿਓ, ਤੁਹਾਡੇ ਮਾਪਿਆਂ ਨੂੰ ਤੁਹਾਡੇ ਅਧਿਆਪਕਾਂ ਨੂੰ ਜਾਂ ਸਕੂਲ ਦੇ ਸਟਾਫ ਦਾ ਕੋਈ ਮੈਂਬਰ ਜਾਂ ਤੁਹਾਡੇ ਨਾਲ ਪੜ੍ਹਦੀ ਤੁਹਾਡੀ ਕੋਈ ਸਹੇਲੀ, ਜਿਹਨੂੰ ਤੁਸੀਂ ਫਰੈਂਡ ਕਹਿੰਦੇ ਹੋ, ਉਹ ਜਦੋਂ ਸੁਨੇਹਾ ਦਿੰਦੀ ਹੈ ਨਾ ਬਈ ਤੁਹਾਡੀ ਬੇਟੀ ਨੇ ਪਹਿਲਾ, ਦੂਜਾ, ਤੀਜਾ ਸਥਾਨ ਪ੍ਰਾਪਤ ਕੀਤਾ, ਤਾਂ ਤੁਹਾਡੇ ਮਾਪਿਆਂ ਦੀ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ। ਉਹ ਮਾਨਸਿਕ ਥਕਾਵਟ ਹੈ ਜਾਂ ਸਰੀਰਕ ਥਕਾਵਟ ਹੈ, ਉਹ ਦੂਰ ਹੋ ਜਾਂਦੀ ਹੈ। ਪਰ ਜਦੋਂ ਤੁਹਾਡੇ ਬਾਰੇ ਕੋਈ ਤੁਹਾਡੇ ਮਾਂ ਪਿਓ ਨੂੰ ਸੁਨੇਹਾ ਦਿੰਦਾ ਨਾ ਵੀ ਤੁਹਾਡੀ ਬੇਟੀ ਨੇ ਆਹ ਗਲਤੀ ਕੀਤੀ ਤੇ ਅਧਿਆਪਕ ਨੇ ਉਹਨੂੰ ਬਾਹਰ ਖੜਾਇਆ, ਸਜ਼ਾ ਦਿੱਤੀ, ਜਾਂ ਤੁਹਾਡੇ ਅਧਿਆਪਕ ਨੂੰ ਤੁਹਾਡੀ ਬੇਟੀ ਦਾ ਇਹ ਉਲਾਂਭਾ ਮਿਲਿਆ, ਤਾਂ ਮਰਨ ਹੋ ਜਾਂਦਾ ਉਹਨਾਂ ਦਾ, ਦੁੱਗਣੀ ਹੋ ਜਾਂਦੀ ਹੈ ਉਹ ਥਕਾਵਟ, ਭਾਵੇਂ ਉਹ ਸਰੀਰਕ ਥਕਾਵਟ ਹੈ, ਭਾਵੇਂ ਉਹ ਮਾਨਸਿਕ ਥਕਾਵਟ ਹੈ। ਸੋ ਮੈਨੂੰ ਉਮੀਦ ਹੈ ਤੁਸੀਂ ਬਹੁਤ ਸਿਆਣੀਆਂ ਬੇਟੀਆਂ, ਬਹੁਤ ਵਧੀਆ। ਪ੍ਰਿੰਸੀਪਲ ਪ੍ਰਭਜੋਤ ਸਿੰਘ ਜੀ ਤੁਹਾਡੀਆਂ ਗੱਲਾਂ ਕਰਦੇ ਨੇ ਕਿ ਇਹ ਧੀਆਂ ਸਾਡੀਆਂ ਨੇ। ਸਾਰੇ ਅਧਿਆਪਕ ਤੁਹਾਨੂੰ ਆਪਣੀਆਂ ਧੀਆਂ ਦੀ ਤਰ੍ਹਾਂ ਸਮਝਦੇ ਨੇ। ਇਹ ਨਾ ਹੋਵੇ ਕਿ ਤੁਹਾਡੇ ਅਧਿਆਪਕਾਂ ਨੂੰ ਤੁਹਾਡੇ ਪਿੱਛੇ ਸ਼ਰਮਸਾਰ ਹੋਣਾ ਪਵੇ, ਤੁਹਾਡੇ ਮਾਪਿਆਂ ਨੂੰ ਕਿਸੇ ਗੱਲ ਲਈ ਸ਼ਰਮਸਾਰ ਹੋਣਾ ਪਵੇ, ਉਹ ਦਿਨ ਕਦੀ ਨਾ ਆਵੇ। ਸੋ ਕੁਝ ਪ੍ਰਣ ਕਰਕੇ ਜਾਣਾ, ਕਿਉਂਕਿ ਸਮਾਂ ਕਹਿੰਦਾ ਅੱਜ ਨਾ ਥੋੜਾ ਥੋੜਾ ਸਮਾਂ, ਹਾਂ ਬਸ ਆ ਥੋੜਾ ਸਮਾਂ ਬੇਟੇ। ਇਹੀ ਪ੍ਰਭਜੋਤ ਸਿੰਘ ਜੀ ਪ੍ਰਿੰਸੀਪਲ ਸਾਹਿਬ ਮੈਨੂੰ ਡੇਢ ਡੇਢ ਘੰਟਾ ਦੇ ਦਿੰਦੇ ਨੇ ਤੁਹਾਡੇ ਰੂਬਰੂ ਹੋਣ ਦੇ। ਆਪਾਂ ਡੇਢ ਡੇਢ ਘੰਟਾ ਵੀ ਬੋਲ ਲੈਂਦੇ ਹਾਂ, ਪਰ ਅੱਜ ਸਮਾਂ ਇੰਨਾ ਕੁ ਹੈ, ਦੋ ਗੱਲਾਂ ਸਾਂਝੀਆਂ ਕਰਕੇ ਆਪਾਂ ਮਹਿਮਾਨਾਂ ਦੇ ਵਿਚਾਰ ਸੁਣਨੇ ਨੇ ਅੱਜ। ਅੱਜ ਇੰਨੀ ਕੁ ਗੱਲ ਨਾਲ ਸਾਡੇ ਨਾਲ ਹਰਨੇਕ ਸਿੰਘ ਸਾਹੋਕੇ ਵੀ ਆਏ ਨੇ, ਇਹਨਾਂ ਦੀ ਹਾਜ਼ਰੀ ਲਵਾਉਣੀ ਰਹਿ ਗਈ ਸੀ, ਸੋ ਇਹਨਾਂ ਨੂੰ ਵੀ ਜੀ ਆਇਆਂ। ਬੱਚੋ ਦੋ ਗੱਲਾਂ ਧਿਆਨ ਦਿਓ, ਧਿਆਨ ਦਿਓ, ਦੋ ਗੱਲਾਂ ਨਾ ਤੁਹਾਡੇ ਭਵਿੱਖ ਨਾਲ ਜੁੜੀਆਂ ਹੋਈਆਂ ਨੇ। ਪਹਿਲੀ ਗੱਲ, ਮੇਰੇ ਮਗਰ ਮਗਰ ਬੋਲੋਗੇ, ਤੁਹਾਡੀ ਤਰੱਕੀ ਦੇ ਸਰੋਤ ਪੰਜ ਆਪਾਂ ਸਾਂਝੇ ਕਰਨੇ ਨੇ ਜਿਹੜੇ ਤੁਹਾਡੀ ਤਰੱਕੀ ਦੇ ਸਰੋਤ ਨੇ। ਧਿਆਨ ਦਿਓ, ਮਗਰ ਮਗਰ ਬੋਲੋ। ਅਨੁਸ਼ਾਸਨ ਦੀ ਪਾਲਣਾ, ਅਨੁਸ਼ਾਸਨ ਦੀ ਪਾਲਣਾ, ਸਮੇਂ ਦੀ ਕਦਰ, ਸਮੇਂ ਦੀ ਕਦਰ, ਵੱਡਿਆਂ ਦਾ ਸਤਿਕਾਰ, ਵੱਡਿਆਂ ਦਾ ਸਤਿਕਾਰ, ਉਸਾਰੂ ਸੋਚ,
ਉਸਾਰੂ ਸੋਚ,
ਉਸਾਰੂ ਸੋਚ,
ਉਸਾਰੂ ਸੋਚ,
ਹਾਂ ਪੱਖੀ ਨਜ਼ਰੀਆ, ਹਾਂ ਪੱਖੀ ਨਜ਼ਰੀਆ।
ਨਜ਼ਰੀਆ, ਹਾਂ ਪੱਖੀ ਨਜ਼ਰੀਆ।
ਜੇ ਮਾਸਟਰ ਕੁਲਵੰਤ ਸਿੰਘ ਚਾਨੀ ਜੀ ਨੇ ਸਮਾਂ ਦਿੱਤਾ ਨਾ ਬੋਲਣ ਦਾ, ਜਿਹੜੀ ਬੇਟੀ ਬੋਲੂ ਉਹਨੂੰ ਨਗਦ ਇਨਾਮ ਦੇ ਕੇ ਸਨਮਾਨਿਤ ਕਰਾਂਗੇ। ਪੰਜ ਚੀਜ਼ਾਂ: ਸਮੇਂ ਦੀ ਕਦਰ, ਅਨੁਸ਼ਾਸਨ ਦੀ ਪਾਲਣਾ, ਵੱਡਿਆਂ ਦਾ ਸਤਿਕਾਰ, ਉਸਾਰੂ ਸੋਚ ਤੇ ਹਾਂ ਪੱਖੀ ਨਜ਼ਰੀਆ, ਇਹ ਤੁਹਾਡੀ ਤਰੱਕੀ ਦੇ ਸਰੋਤ ਨੇ। ਇਹ ਨਾ ਕਿਉਂ ਬਈ ਅਸੀਂ ਗਿਆਰਾਂ ਰੁਪਏ ਦੀ ਦੇਗ ਸੁੱਖ ਲਈ ਤੇ ਸਾਡੇ ਪੇਪਰ ਵਧੀਆ ਹੋ ਜਾਣਗੇ। ਮੈਂ ਭਰਮ 'ਚ ਨਹੀਂ ਪੈਣਾ, ਉਹ ਧਾਰਮਿਕ ਅਕੀਦਾ ਵੱਖਰੀ ਚੀਜ਼ ਹੈ, ਉੱਥੋਂ ਤੱਕ ਸੀਮਤ ਰਹੋ, ਪਰ ਆਪਣੀ ਪੜ੍ਹਾਈ ਤੇ ਉਹਨੂੰ ਭਾਰੂ ਨਾ ਪੈਣ ਦਿਓ। ਹੁਣ ਅਖੀਰ ਤੇ ਮੈਂ ਜਿਹੜਾ ਪ੍ਰਣ ਕਰਾਉਣਾ, ਪ੍ਰਣ ਸੁਣ ਲਿਓ ਪਹਿਲਾਂ ਤੇ ਤਾਂ ਹੱਥ ਖੜਾ ਕਰੋ ਜੇ ਪ੍ਰਣ ਤੇ ਪੂਰੇ ਉਤਰੋਗੇ। ਲੈ ਸਾਰੀਆਂ ਬੇਟੀਆਂ ਪਿੱਛੇ ਤੱਕ ਆਵਾਜ਼ ਆ ਰਹੀ ਹੈ ਨਾ? ਕੋਈ ਵੀ ਬੇਟੀ ਆਪਣੀ ਜ਼ਿੰਦਗੀ 'ਚ ਇਹੋ ਜਿਹਾ ਕੰਮ ਨਹੀਂ ਕਰੂਗੀ ਉਹਦੇ ਮਾਪਿਆਂ ਜਾਂ ਅਧਿਆਪਕਾਂ ਨੂੰ ਸ਼ਰਮਸਾਰ ਹੋਣਾ ਪਵੇ। ਮਨਜ਼ੂਰ ਹੈ ਤਾਂ ਹੱਥ ਖੜਾ ਕਰ ਦਿਓ। ਲੋ, ਸਾਰਿਆਂ ਨੇ ਹੱਥ ਖੜਾ ਕਰਤਾ। ਇਹਨਾਂ ਦੀ ਫੋਟੋ ਖਿੱਚੋ, ਇਹਨਾਂ ਦੀ ਫੋਟੋ ਖਿੱਚ ਕੇ ਨਾ ਸਟਾਫ ਨੂੰ ਦੇ ਦਿਓ ਵੀ ਮਾਰਨਿੰਗ ਅਸੈਂਬਲੀ ਤੁਹਾਨੂੰ ਯਾਦ ਕਰਾਉਣਗੇ ਤੁਸੀਂ ਕੋਈ ਪ੍ਰਣ ਕੀਤਾ ਸੀ। ਧਿਆਨ ਦਿਓ, ਹੁਣ ਹੱਥ ਅੱਧਾ ਨਾ ਖੜਾ ਕਰੋ। ਅੱਛਾ ਲੋ ਜੀ, ਤਿੰਨ ਮਿੰਟ ਮੈਨੂੰ ਹੋਰ ਮਿਲ ਗਏ ਪ੍ਰਿੰਸੀਪਲ ਸਾਹਿਬ, ਸਿਰਫ ਤਿੰਨ ਮਿੰਟ। ਲੋ ਜੀ ਸੁਣੋ ਬੇਟੇ, ਹੁਣ ਇਹ ਨਾ ਤੁਸੀਂ ਭੁੱਲ ਜਾ ਜੇ ਕਿ ਤੁਸੀਂ ਡਾਕਟਰ ਚੰਨਾ ਸਿੰਘ ਮਰਵਾਹਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਸੀਸੀਟੀਵੀ ਕੈਮਰਿਆਂ ਦੀ ਰੇਂਜ 'ਚ ਨਹੀਂ ਆਏ। ਇੱਕ ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਦਾ ਹਿਡਨ ਕੈਮਰਾ ਜਿਹੜਾ ਤੁਹਾਡੇ, ਬਸ ਬੇਟੇ ਬਸ ਠੀਕ ਹੋ ਗਿਆ, ਜਿਹੜੇ ਤੁਹਾਡੀ ਹੇਠਾਂ ਕਰ ਲਓ ਬੇਟੇ ਹੱਥ, ਜਿਹੜੇ ਤੁਹਾਡੀ ਹਰ ਹਰਕਤ ਨੋਟ ਕਰ ਰਿਹਾ, ਇੱਕ ਉਸ ਵਾਹਿਗੁਰੂ ਦਾ ਕੈਮਰਾ ਉਹਦੇ 'ਚ ਨੋਟ ਹੋ ਗਿਆ ਤੁਹਾਡਾ ਪ੍ਰਣ। ਬਾਬਾ ਬੰਦਾ ਸਿੰਘ ਬਹਾਦਰ ਦਾ ਨਾਮ ਸੁਣਿਆ ਤੁਸੀਂ? ਬਾਬਾ ਬੰਦਾ ਸਿੰਘ ਬਹਾਦਰ ਦਾ ਸਾਢੇ ਚਾਰ ਸਾਲ ਦਾ ਮਾਸੂਮ ਬੱਚਾ ਅਜੇ ਸਿੰਘ, ਮੁਗਲ ਉਹਦੇ ਸਾਹਮਣੇ ਲਿਆ ਕੇ ਬਿਠਾਉਂਦੇ ਨੇ, ਕਹਿੰਦੇ ਇਹਦਾ ਦਿਲ ਕੱਢ। ਉਹ ਕਹਿੰਦਾ ਨਹੀਂ, ਕਹਿੰਦੇ ਡਰ ਗਿਆ, ਕਹਿੰਦਾ ਡਰਿਆ ਨਹੀਂ, ਜੇ ਤੁਹਾਡਾ ਬੱਚਾ ਹੁੰਦਾ ਫਿਰ ਵੀ ਨਹੀਂ। ਉਹਦੇ ਇਕਲੌਤੇ ਬੇਟੇ ਦਾ ਦਿਲ ਕੱਢ ਕੇ ਜਿਉਂਦੇ ਨੂੰ ਮਾਰ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਠੋਸਿਆ ਜਾਂਦਾ ਤੇ ਸਾਰਾ ਮੂੰਹ ਖੂਨ ਨਾਲ ਲਿੱਬੜ ਜਾਂਦਾ, ਪਰ ਉਹ ਡੋਲਦਾ ਨਹੀਂ। ਮੁਗਲ ਪੁੱਛਦੇ ਨੇ ਤੂੰ ਡੋਲਦਾ ਕਿਉਂ ਨਹੀਂ? ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਨਾਲ ਇੱਕ ਪ੍ਰਣ ਕੀਤਾ ਸੀ, ਵਾਅਦਾ ਕੀਤਾ ਸੀ, ਜਿੱਡੀ ਮਰਜ਼ੀ ਮੁਸੀਬਤ ਆ ਜੇ ਮੈਂ ਡੋਲੂੰਗਾ ਨਹੀਂ।
ਆ ਜਿਹੜਾ ਅੱਜ ਤੁਸੀਂ ਪ੍ਰਣ ਕੀਤਾ ਨਾ, ਇਹਦੇ ਤੁਹਾਨੂੰ ਕੋਈ ਸ਼ਹਾਦਤ ਦਾ ਜਾਮ ਨਹੀਂ ਪੀਣਾ ਪੈਣਾ, ਕੋਈ ਜਾਨ ਤੋਂ ਨਹੀਂ ਹੱਥ ਧੋਣੇ ਪੈਣੇ, ਇਹ ਤੁਹਾਡੇ ਭਵਿੱਖ ਨਾਲ ਜੁੜਿਆ ਹੋਇਆ। ਤੁਸੀਂ ਜੇਕਰ ਇਸ ਪ੍ਰਣ ਤੇ ਪੂਰੇ ਉਤਰੇ ਤਾਂ ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਵੱਲੋਂ ਮੈਂ ਗੋਲਡ ਮੈਡਲ ਨਾਲ ਸਨਮਾਨਿਤ ਕਰਕੇ ਜਾਊਂ, ਜਿਹੜਾ ਬੱਚਾ ਅਫਸਰ ਬਣੂਗਾ। ਇੱਥੇ ਕਰਕੇ ਜਾਵਾਂਗੇ ਇਸ ਮੰਚ ਤੇ, ਜਿਹੜਾ ਪ੍ਰਣ ਤੇ ਪੂਰਾ ਉਤਰਿਆ। ਬੱਚੇ ਬਹੁਤ ਗੱਲਾਂ ਕਰਨ ਨੂੰ ਜੀ ਕਰਦਾ, ਪਰ ਚਲੋ ਅਖੀਰਲੀ ਗੱਲ ਮਾਸਟਰ ਸੋਮਨਾਥ ਜੀ ਨੇ ਕਿਹਾ ਇਹ ਹਰ ਜਗ੍ਹਾ ਬੋਲਣੀ ਜ਼ਰੂਰੀ ਹੁੰਦੀ ਹੈ। ਮੇਰੇ ਪਿਤਾ ਜੀ ਕਹਿੰਦੇ ਹੁੰਦੇ ਸੀ, ਹਿੰਦੂ ਬਣ, ਸਿੱਖ ਬਣ, ਚਾਹੇ ਮੁਸਲਮਾਨ ਬਣ, ਹਿੰਦੂ ਬਣ, ਸਿੱਖ ਬਣ, ਚਾਹੇ ਮੁਸਲਮਾਨ ਬਣ, ਪਰ ਇਨਸਾਨ ਬਣ, ਇਨਸਾਨ ਬਣ, ਇਨਸਾਨ ਬਣ। ਚੰਗੇ ਇਨਸਾਨ ਬਣਨਾ ਜ਼ਰੂਰੀ ਹੈ। ਪੜ੍ਹ ਲਿਖ ਕੇ ਮਾਸਟਰ, ਡਾਕਟਰ, ਪ੍ਰੋਫੈਸਰ, ਇੰਜੀਨੀਅਰ, ਵਕੀਲ, ਜੱਜ ਜੋ ਮਰਜ਼ੀ ਬਣੋ, ਤੁਸੀਂ ਪ੍ਰਧਾਨ ਮੰਤਰੀ, ਰਾਸ਼ਟਰਪਤੀ ਜੋ ਮਰਜ਼ੀ ਬਣ ਜਾਓ, ਪਰ ਚੰਗੇ ਇਨਸਾਨ ਬਣਨਾ ਜ਼ਰੂਰੀ ਹੈ। ਤਾਂ ਹੀ ਤੰਦਰੁਸਤ ਸਮਾਜ ਦੀ ਸਿਰਜਣਾ ਹੋਣੀ ਹੈ, ਤਾਂ ਹੀ ਸਿਹਤਮੰਦ ਪੰਜਾਬ ਦੀ ਸਿਰਜਣਾ ਹੋਣੀ ਹੈ। ਭੁੱਲ ਜਾਓ ਕਿ ਸਰਕਾਰਾਂ ਕਰਨਗੀਆਂ, ਭੁੱਲ ਜਾਓ ਕਿ ਰਾਜਨੀਤਿਕ ਲੋਕ ਕਰਨਗੇ, ਆਪਾਂ ਕਰਨੀ ਹੈ। ਸੋ ਇੱਕ ਵਾਰੀ ਫਿਰ ਮਹਿਮਾਨਾਂ ਦਾ ਧੰਨਵਾਦ, ਤੁਹਾਡਾ ਸਾਰਿਆਂ ਦਾ ਧੰਨਵਾਦ। ਜਿਹੜੇ ਜਿਹੜੇ ਬੱਚੇ ਇੱਥੇ ਹਾਜ਼ਰ ਨੇ, ਤੁਹਾਡੇ ਸਾਰਿਆਂ ਦੇ ਚੰਗੇਰੇ ਭਵਿੱਖ ਦੀਆਂ, ਸਦਾ ਤੰਦਰੁਸਤੀ ਦੀਆਂ ਸ਼ੁਭ ਕਾਮਨਾਵਾਂ ਤੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਸਮਾਗਮ ਦੇ ਵਿੱਚ ਅੱਜ ਦੇ ਉਹਨਾਂ ਹੋਣਹਾਰ ਵਿਦਿਆਰਥੀਆਂ ਨੂੰ ਸਨਮਾਨਿਤ ਕਰਨ ਦੇ ਲਈ ਸਾਡੇ ਕੋਲੇ ਬਹੁਤ ਸਾਰੇ ਮਹਿਮਾਨ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਪ੍ਰਿੰਸੀਪਲ ਮੈਡਮ ਰੁਪਿੰਦਰ ਕੌਰ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਜਗਰਾਉਂ, ਸਰਦਾਰ ਲਾਲ ਸਿੰਘ ਹੰਸ ਬੀਐਸਐਨਐਲ ਵਿਭਾਗ ਵਿੱਚੋਂ ਅਤੇ ਮੈਡਮ ਰੁਪਿੰਦਰ ਕੌਰ ਲੈਕਚਰਾਰ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਫਰੀਦਕੋਟ, ਸਰਦਾਰ ਕਮਲਜੀਤ ਸਿੰਘ ਜੀ ਸੇਖੋਂ ਸਾਹਿਬ ਲੈਕਚਰਾਰ ਡਾਈਟ ਫਰੀਦਕੋਟ ਅਤੇ ਇਹਨਾਂ ਦੇ ਨਾਲ ਹੀ ਸਰਦਾਰ ਕਰਤਾਰ ਸਿੰਘ ਜੀ ਗਿੱਲ ਹੈਡਮਾਸਟਰ ਸਰਕਾਰੀ ਹਾਈ ਸਕੂਲ ਔਲਖ, ਉੱਥੋਂ ਦੇ ਹੈਡਮਾਸਟਰ ਸਾਹਿਬ ਸਾਡੇ ਦਰਮਿਆਨ ਪਹੁੰਚੇ ਨੇ।
ਆਇਆ ਮੋਟੀ, ਆਇਆ ਵੇਖੀ।
ਸੋ ਸਰਦਾਰ ਕਰਤਾਰ ਸਿੰਘ ਗਿੱਲ ਸਾਹਿਬ ਦੀ ਯਾਦ ਵਿੱਚ ਥੋੜਾ ਲਿਖਣ ਦੇ ਵਿੱਚ ਸਮਝਣ ਦੇ ਵਿੱਚ ਪ੍ਰੋਬਲਮ ਹੋਈ ਹੈ ਕਿ ਸਰਦਾਰ ਕਰਤਾਰ ਸਿੰਘ ਗਿੱਲ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ, ਜੋ ਕਿ ਸਰਕਾਰੀ ਹਾਈ ਸਕੂਲ ਔਲਖ ਦੇ ਹੈਡਮਾਸਟਰ ਸਨ, ਉਹਨਾਂ ਦੇ ਪਰਿਵਾਰ ਵੱਲੋਂ ਅੱਜ ਇਹਨਾਂ ਹੋਣਹਾਰ ਵਿਦਿਆਰਥੀਆਂ ਨੂੰ ਸਨਮਾਨਿਤ ਕਰਨ ਦੇ ਲਈ ਅੱਜ ਦਾ ਸਾਰਾ ਪ੍ਰੋਗਰਾਮ ਸਪਾਂਸਰ ਕੀਤਾ ਗਿਆ। ਸੋ ਇਸ ਦੇ ਨਾਲ ਹੀ ਰਾਮ ਮੁਹੰਮਦ ਵੈਲਫੇਅਰ ਸੁਸਾਇਟੀ ਦੇ ਸਮੂਹ ਮੈਂਬਰ ਸਾਹਿਬਾਨ, ਪੱਤਰਕਾਰ ਸਾਹਿਬਾਨ, ਜਿੰਨੇ ਵੀ ਅੱਜ ਦੇ ਸਾਡੇ ਮਹਿਮਾਨ ਅੱਜ ਸਾਡੇ ਸਕੂਲ ਦੇ ਇਸ ਵਿਹੜੇ ਦੇ ਵਿੱਚ ਪਹੁੰਚੇ ਨੇ, ਸੋ ਇਹਨਾਂ ਨੂੰ ਅਸੀਂ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਆ, ਇਹਨਾਂ ਦਾ ਨਿੱਘਾ ਸਵਾਗਤ ਕਰਦੇ ਆ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਪ੍ਰੋਗਰਾਮ ਨੂੰ ਅੱਗੇ ਵਧਾਉਣ ਦੇ ਲਈ ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਵੱਲੋਂ ਸਤਿਕਾਰਯੋਗ ਸਰਦਾਰ ਗੁਰਿੰਦਰ ਸਿੰਘ ਜੀ ਮਹਿੰਦੀ ਰੱਤਾ ਸਾਹਿਬ, ਸੀਨੀਅਰ ਪੱਤਰਕਾਰ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਪ੍ਰੋਗਰਾਮ ਦੀ ਅਗਲੀ ਰੂਪਰੇਖਾ ਤੇ ਪ੍ਰੋਗਰਾਮ ਨੂੰ ਅੱਗੇ ਵਧਾਉਣ ਦੇ ਲਈ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ। ਸਰਦਾਰ ਗੁਰਿੰਦਰ ਸਿੰਘ ਜੀ ਮਹਿੰਦੀ ਰੱਤਾ ਸਾਹਿਬ।